ਆ ਬੱਲੇ ਬੱਲੇ ਲਾਲਾ ਜੀ।
ਆ ਸਰਪੰਚ।
ਹਾਂ।
ਮੰਨਦਾ ਓਏ, ਐਵੇਂ ਫੋਰ ਬਾਈ ਫੋਰ ਤੇ ਰੁਪਈਏ ਲਾਉਂਦੇ ਰਹਿੰਦੇ ਹੋਗੇ, ਤਾਈਓ ਤਾਂ ਤੁਸੀਂ ਫੇਲ ਹੁੰਨੇ ਹੋ।
ਆ ਲਿਆਂਦਾ।
ਅਸੀਂ ਬਾਣੀਏ ਵਕੀਲ ਕਿਉਂ ਕਾਮਯਾਬ ਆਂਗੇ? ਆ ਲੈਤਾ।
ਇਹਦਾ ਚੀਜ਼ ਹੀ ਬਹੁਤ ਘੈਂਟ ਆ। ਕਿੰਨੇ ਦਾ ਆ?
ਚੀਜ਼ ਬਾਹਲੀ ਤੇ ਸਿੱਧਾ ਫੈਕਟਰੀ ਚੋਂ ਮਿਲਦਾਗਾ।
ਮੇਰੀ ਕਰਾ ਗੱਲ।
ਆ ਜਾ ਬਾਈ ਜੀ, ਕੀ ਹਾਲ ਆ?
ਵਧੀਆ ਵਧੀਆ ਜੀ।
ਬਾਲੇ ਵਧੀਆ ਸੰਦ ਕੱਢਦੇ ਸਾਡੇ ਬਾਣੀਏ ਵਕੀਲ ਵਾਲੇ।
ਉਹ ਤਾਂ ਹੈ ਹੀ ਆ ਜੀ।
ਨਾਲੇ ਜ਼ਿਮੀਦਾਰ ਭਾਈ ਸਾਰਾ ਕਾਮਯਾਬ ਹੋ ਜਾਊਗਾ ਜੇ ਸੰਦਾਂ ਤੇ ਆ ਗਏ।
ਬਾਗ ਲਾ ਕੇ ਜਿਵੇਂ ਮਰਜ਼ੀ ਖੇਤੀ ਕਰੀ ਜਾਓ ਹਨਾ ਜੀ।
ਕਿਵੇਂ ਮਰਜ਼ੀ ਕਰੀ ਚੱਲ, ਨਾਲੇ ਕੋਈ ਆਮ ਦੁਕਾਨ ਨਹੀਂ ਹੈਗੀ, ਸਿੱਧਾ ਫੈਕਟਰੀ।
ਇਹਦਾ ਫਿਰ ਸਸਤਾ ਹੋਊਗਾ ਜੀ?
ਸਸਤੇ ਜਾਂ ਡਿਸਕਾਊਂਟ ਚੱਲ ਰਿਹਾ, ਦੱਸੋ ਜੀ ਕਿਵੇਂ ਚੱਲ ਰਿਹਾ ਹੈਗਾ?
ਇਹ ਵੈਸੇ ਤਾਂ ਹੈਗਾ ਜੀ ਪੰਤਾਲੀ ਹਜ਼ਾਰ ਦਾ, ਨਾਲ ਇਹਦੇ ਹੈਗਾ ਤਿੰਨ ਫੁੱਟ ਦਾ ਰੋਟਾਵੇਟਰ, ਬਟ ਡਿਸਕਾਊਂਟ ਕਰਕੇ ਅਠੱਤੀ ਹਜ਼ਾਰ ਦਾ ਮਿਲਦਾ, ਘਰੇ ਪਹੁੰਚ ਕਰਕੇ ਮਿਲਦਾ। ਨਾਲ ਇਹਦੇ ਇੱਕ ਬੱਟਾ ਪਾਉਣ ਵਾਲਾ ਸੰਦ ਵੀ ਨਾਲ ਮਿਲਦਾ।
ਜਿੰਦਰਾ।
ਅੱਛਾ, ਤੇ ਪੂਰਾ ਐਡਰੈਸ ਬੋਲ ਦਿਓ ਜੀ।
ਲੋ ਐਡਰੈਸ ਹੈਗਾ ਜੀ ਲੁਧਿਆਣੇ ਦੇ ਅੰਦਰ ਗਿੱਲ ਪਿੰਡ, ਗਿੱਲ ਵਿਲੇਜ ਦੇ ਅੰਦਰ ਜਿਹੜਾ ਹੈਗਾ ਆਪਣੀ ਫੈਕਟਰੀ ਆ, ਰਾਜਸਥਾਨ ਐਗਰੋ ਇੰਜੀਨੀਅਰ ਸਪਰੇਮੈਨ ਦੇ ਨਾਮ ਤੇ।
ਕਰ ਲਿਓ ਸੰਪਰਕ ਬਾਈ ਜਿਹਨੇ ਇਹ ਮਿੰਨੀ ਰੂਟਾਵੇਟਰ ਲੈਣਾ ਹੈਗਾ।
ਆ ਮੈਨੂੰ ਹੁਣ ਕਰ ਲੈਣ ਦੇ ਖੇਤੀ ਕਰਨ ਨੂੰ ਸੰਗਲ।
ਕਰ ਲੈ ਕਰ ਲੈ।
ਹਾਂ ਆ।